ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਨੂੰ ਜੀ ਇਹ ਦੱਸ ਦਿੱਤਾ ਜਾ ਰਿਹਾ ਹੈ ਵੀ ਗੁਰਦੁਆਰਾ ਬਾਬਾ ਯਾਦਗਾਰ ਸ਼ਹੀਦਾਂ ਜਿਹੜਾ ਪਿਛਲੇ ਦਿਨੀ ਸਤਾਰਾਂ ਤਰੀਕ ਨੂੰ ਇੱਥੇ ਅ, ਆਪਾਂ ਕਹਿ ਦਈਏ ਨਾਮ ਅ, ਦਾ ਉਹ ਖੁੱਲਿਆ ਸੀਗਾ, ਦਾਨ ਪਾਤਰ ਸੇਵਾ ਸਕੀਮ ਖੁੱਲੀ ਸੀ, ਉਹਦੇ ਵਿੱਚੋਂ ਪਹਿਲਾ ਨਾਮ ਜਿਹੜਾ ਥਾਰ ਜਾਂ ਫੋਰ ਬਾਈ ਫੋਰ ਅੱਠ ਸੌ ਪਚਵੰਜਾ ਉਹ ਲੱਗੀ ਹੈ ਜੀ ਪਿੰਡ ਲੌਂਗੋਵਾਲ ਦੇ ਇੱਕ ਲੋੜਵੰਦ ਪਰਿਵਾਰ ਨੂੰ, ਹਨਾ ਜੀ? ਤੇ ਮਾੜਾ ਜਿਹਾ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਇਹ ਜੀ ਗੁਰਦੁਆਰਾ ਯਾਦਗਾਰ ਸ਼ਹੀਦਾਂ ਪੱਤੀ ਦੁਲਟ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਜਿੱਥੇ ਕਿ ਪਿਛਲੇ ਦਿਨੀ ਦਾਨ ਪਾਤਰ ਸੇਵਾ ਸਕੀਮ ਖੁੱਲੀ ਸੀ, ਜਿਹਦੇ ਵਿੱਚੋਂ ਪਹਿਲਾ ਇਨਾਮ ਇਹ ਲਾਲੀ ਖਾਨ ਨੇ, ਸਾਡੇ ਹੀ ਪਿੰਡ ਦੇ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਤੇ ਮਿਹਨਤੀ ਬੰਦੇ ਨੇ, ਕੰਮਕਾਰ ਵਾਲੇ ਬੰਦੇ ਨੇ, ਇਹਨਾਂ ਨੂੰ ਇਨਾਮ ਲੱਗਿਆ ਸੀ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਟੋਕਨ ਪਾਏ ਸੀ ਜੀ ਆਪਾਂ?
ਮੈਂ ਹਜ਼ਾਰ ਰੁਪਏ ਪਾਇਆ ਸੀ ਵੀਰੇ।
ਹਜ਼ਾਰ ਰੁਪਏ ਪਾਏ ਸੀ ਦੋ ਵਾਰਾਂ ਚ, ਕਹਿੰਦੇ ਕਿਸ਼ਤਾਂ ਚ ਪਾਏ ਸੀ ਨਾ, ਇਹ ਐਂ ਵੀ ਗੱਲ ਸੀਗੀ?
ਹਾਂ।
ਠੀਕ ਹੈ।
ਪੰਜ ਸੌ ਪਹਿਲਾਂ ਪਾਏ ਸੀ, ਪੰਜ ਸੌ ਮੰਨ ਕੇ ਚੱਲੋ ਵੀ ਬਾਰਾਂ ਤੇਰਾਂ ਤਰੀਕ ਨੂੰ ਪਾਏ।
ਬਾਰਾਂ ਤਰੀਕ ਨੂੰ। ਤੇ ਹੁਣ ਖੁਸ਼ ਹੋ ਪੂਰੇ?
ਹਾਂਜੀ।
ਸਾਰੇ ਖੁਸ਼ ਆ? ਠੀਕ ਹੈ। ਪਹਿਲਾਂ ਤਾਂ ਵਧਾਈਆਂ ਬਈ ਤੈਨੂੰ ਬਹੁਤ ਬਹੁਤ।
ਹਾਂਜੀ।
ਤੇ ਪ੍ਰਮਾਤਮਾ ਭਲੀ ਕਰੇ, ਰੱਬ ਭਾਗ ਲਾਵੇ। ਤੇ ਬਾਕੀ ਆਪਾਂ ਇੱਧਰ ਸਕੂਟਰੀ ਵਾਲੇ ਵੀਰ ਵੀ ਪਹੁੰਚ ਚੁੱਕੇ ਨੇ ਪਿੰਡ ਬਿੰਜਲ, ਬਿੰਜਲ ਤੋਂ ਨਾ ਜੀ? ਇਹ ਕਿੱਥੇ ਜੇ ਰਹਿ ਗਿਆ ਜੀ ਬਿੰਜਲ?
ਰਾਏਕੋਟ ਕੋਲੇ ਪੈ ਜਾਂਦਾ।
ਰਾਏਕੋਟ ਕੋਲੇ, ਜ਼ਿਲ੍ਹਾ ਇਹਨੂੰ?
ਜਿਹੜਾ ਲੁਧਿਆਣਾ ਪੈਂਦਾ।
ਲੁਧਿਆਣਾ।
ਹਾਂਜੀ।
ਲਾਸਟ ਪਿੰਡ ਹੀ ਨੇ ਹਨਾ?
ਹਾਂਜੀ ਹਾਂਜੀ।
ਦੋ ਆ ਇੱਧਰ ਨਾਲ ਆਪਣਾ ਜਿਹੜੀ ਨਹਿਰ ਦੱਦਾਹੂਰ ਤੋਂ।
ਇਹ ਗਾਹਾਂ ਦੱਦਾ ਰੋਰੇ ਰਹਿ ਜਾਂਦੇ, ਗਾਹਾਂ ਜਾ ਕੇ ਥੋੜਾ।
ਠੀਕ ਹੈ। ਖੁਸ਼ ਹੋ ਬਾਈ?
ਹਾਂਜੀ, ਪੂਰੇ ਖੁਸ਼ ਹਾਂ ਜੀ।
ਠੀਕ ਹੈ। ਜਦੋਂ ਫੋਨ ਜਾ ਗਿਆ ਕੀ ਕਰਦੇ ਸੀ ਤੁਸੀਂ?
ਮੇਰੇ ਅਸੀਂ ਟਰੈਕਟਰ ਤੇ ਕੰਮ ਪ- ਝੋਨਾ ਵੱਢਦੇ ਸੀਗੇ ਜੀ ਉੱਧਰ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਪੂਰਾ ਅਹ, ਮਨ ਨੂੰ ਸੰਤੁਸ਼ਟ?
ਖੁਸ਼ ਹੈ ਜੀ ਪੂਰੇ ਪੂਰੇ ਜੀ।
ਠੀਕ ਹੈ। ਤੇ ਹੁਣ ਅੱਗੇ ਜੇ ਸੇਵਾ ਲੱਗੀ ਪੂਰਾ ਕਰੋਗੇ, ਸਾਥ ਦਿਓਗੇ?
ਪੂਰਾ ਸਹਿਯੋਗ ਦੇਵਾਂਗੇ ਜੀ ਅਸੀਂ।
ਠੀ- ਠੀਕ ਹੈ। ਸੋ ਅਹ, ਸੰਘ ਦੀ ਇਕੱਤੀ ਮੈਂਬਰੀ ਕਮੇਟੀ ਦੇ ਵਿੱਚੋਂ ਫੇਰ ਦੱਸ ਦਈਏ ਤੁਹਾਨੂੰ ਵੀ ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਕਿਸੇ ਨੇ ਵੀ ਕੋਈ ਆਪਣੀ ਪਰਚੀ ਨਹੀਂ ਪਾਈ, ਕਿਸੇ ਰਿਸ਼ਤੇਦਾਰ ਦੀ ਨਹੀਂ ਪਾਈ। ਤੇ ਇਧਰ ਬਾਬਾ ਜੀ ਖੜੇ ਨੇ ਹੈੱਡ ਗ੍ਰੰਥੀ ਸਾਹਿਬ, ਤੇ ਇਹਨਾਂ ਨੇ ਵੀ ਨਹੀਂ ਪਾਈ ਹੈ ਨਾ ਜੀ? ਠੀਕ ਆ। ਤੇ ਇਹ ਸੰਗਤ ਜੀ ਸਾਰਾ ਜਿਹੜਾ ਕਰਤਾ ਧਰਤਾ ਸੀ ਗੁਰਦੁਆਰਾ ਬਾਬਾ ਯਾਦਗਾਰ ਸ਼ਹੀਦਾਂ ਦਾ ਜਿਹੜਾ ਦਰਬਾਰ ਸਾਹਿਬ ਆ, ਉਹਦੀ ਹਾਲਤ ਅ, ਪੁਰਾਣੀ ਹੋਣ ਕਰਕੇ, ਜਿਹੜੀ ਆਪਾਂ ਕਹਿ ਦਈਏ ਇਮਾਰਤ ਦੀ ਹਾਲਤ ਹੈ ਜਿਹੜੀ ਉਹ ਖਸਦਾ ਹੋਣ ਕਰਕੇ, ਤੇ ਮੈਨੂੰ ਲੱਗਦਾ ਇਧਰੋਂ ਦਸ ਫੁੱਟ ਦਾ ਫਰਕ ਪੈ ਗਿਆ ਹੋਊ ਨਾ ਜੀ?
ਹਾਂਜੀ।
ਹੈ ਰਾਹ ਨਾਲੋਂ?
ਨਾਲੋਂ ਦਸ ਫੁੱਟ ਦਾ ਜੀ।
ਠੀਕ ਹੈ, ਕਿਉਂਕਿ ਪਾਣੀ ਵਗੈਰਾ ਜਾਂਦਾ ਸੀ ਤਾਂ ਕਰਕੇ ਦਰਬਾਰ ਸਾਹਿਬ ਦੀ ਨਵੀਂ ਉਸਾਰੀ ਦਾ ਕੰਮ ਚੱਲ ਰਿਹਾ, ਜਿਹਦੇ ਬਾਬਤ ਇੱਥੇ ਇਸ ਵਾਰੀ ਤੀਜੀ ਸੇਵਾ ਸਕੀਮ ਜਿਹੜੀ ਖੁੱਲੀ ਸੀ, ਜਿਹਦੇ ਵਿੱਚੋਂ ਲੱਖਾਂ ਦੇ ਨਾਮ ਸੰਗਤ ਨੂੰ ਦਿੱਤੇ ਗਏ ਨੇ ਤੇ ਸੌਆਂ ਦੇ ਵਿੱਚ ਦਿੱਤੇ ਗਏ ਨੇ। ਪੁੰਨ ਨਾਲੇ ਫਲੀਆਂ, ਹਜ਼ਾਰਾਂ ਸੰਗਤਾਂ ਨੇ ਆਪਣੀ ਕਿਸਮਤ ਵੀ ਜਮਾਈ ਹੈ, ਪੁੰਨ ਵੀ ਲਿਆ ਤੇ ਫਲੀਆਂ ਵੀ ਲਈਆਂ ਨੇ, ਹਨਾ ਜੀ? ਇੱਕ
ਨਹੀਂ ਨਿਕਲਿਆ ਉਹਨਾਂ ਨੂੰ ਵੀ ਪੁੰਨ ਲੱਗਿਆ।
ਉਹਨਾਂ ਨੂੰ ਪੁੰਨ ਲੱਗਿਆ, ਕਿਉਂਕਿ ਅ, ਦਰਬਾਰ ਸਾਹਿਬ ਦਾ ਜਿਹੜਾ ਕੰਮ ਹਜੇ ਬਹੁਤ ਅਧੂਰਾ ਪਿਆ ਹੈਗਾ। ਹਜੇ ਵੀ ਮੈਨੂੰ ਲੱਗਦਾ ਬਹੁਤ ਮਾਇਆ ਦੀ ਲੋੜ ਪੈਣੀ ਆ, ਸੰਗਤ ਦੀ ਲੋੜ ਪੈਣੀ ਆ, ਕਰੋੜਾਂ ਦੀ, ਹਜੇ ਹਜ਼ਾਰਾਂ 'ਚ ਨਹੀਂ ਕਰੋੜਾਂ ਦਾ ਕੰਮ ਆ।
ਕਰੋੜਾਂ ਦੀ ਪੈਣੀ ਹੈ।
ਸਾਰੀ ਸੰਗਤ ਨੂੰ ਬੇਨਤੀ ਹੈ ਵੀ ਕਿਸੇ ਨੇ ਵੀ ਕੋਈ ਅ, ਸੇਵਾ ਕਰਨੀ ਹੋਵੇ, ਸੀਮੈਂਟ, ਬਜਰੀ, ਬਰੇਤੀ, ਸਰੀਆ, ਤੁਸੀਂ ਉਹ ਵੀ ਦਾਨ ਕਰਕੇ ਜਾ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ। ਜੇ ਕਿਸੇ ਨੇ ਕੋਈ ਆਪਣੀ ਉਹਦੇ ਲਈ ਗੱਲ ਬੰਦਿਆਂ ਦੀ ਸੇਵਾ ਕਰਨੀ ਹੁੰਦੀ ਹੈ ਵੀ ਭਾਈ ਅਸੀਂ ਬੰਦੇ ਲਵਾ ਕੇ ਜਾਣੇ ਆ, ਉਹ ਵੀ ਇੱਥੇ ਪਹੁੰਚੋ, ਕਿਉਂਕਿ ਇੱਥੇ ਕੰਮ ਦੀ ਕੋਈ ਕਮੀ ਨਹੀਂ ਹੈਗੀ ਤੇ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਓ। ਤੇ ਬਾਕੀ ਅੱਗੇ ਆਪਾਂ ਪ੍ਰਧਾਨ ਸਾਹਿਬ ਨਾਲ ਕਰਦੇ ਹਾਂ ਗੱਲ। ਤੇ ਬਾਈ ਜੀ, ਅੱਗੇ ਵੀ ਕੋਈ ਨਾ ਕੋਈ ਹੈਗਾ ਕੋਈ ਜਿਵੇਂ ਸੰਗਤ ਦਾ ਵਿਸ਼ਵਾਸ ਬਣਿਆ ਹੋਇਆ?
ਹਾਂਜੀ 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 ਸੰਗਤ ਦੇ ਸਹਿਯੋਗ ਨਾਲ ਜਿਹੜੀ ਦਰਬਾਰ ਸਾਹਿਬ ਦੀ ਸੇਵਾ ਉਹ ਚੱਲ ਰਹੀ ਹੈ ਜੀ ਔਰ ਚੱਲਦੀ ਰਹੂ।
ਹਾਂਜੀ,
ਦਾਨ ਪਾਤਰ ਸੇਵਾ ਸਕੀਮ ਹੈ ਜਿਹੜੀ, ਅੱਗੇ ਵੀ ਆਪਾਂ ਰੱਖਾਂਗੇ ਜੀ, ਜਿਵੇਂ ਸੰਗਤ ਹੁਕਮ ਕਰੂਗੀ, ਜਦੋਂ ਵੀ ਹੁਕਮ ਹੋਊ ਸੰਗਤ ਦਾ, ਉਹਦੀ ਰੱਖਾਂਗੇ।
ਰੱਖਾਂਗੇ। ਘੱਟੋ ਘੱਟ ਸੰਗਤ ਜੀ ਤੁਹਾਡਾ ਸੌ ਫੋਨ ਆ ਇਹਨਾਂ ਦੇ ਫੋਨਾਂ ਤੇ ਆਉਣਾ ਚਾਹੀਦਾ, ਜਿਹੜੇ ਲਵੇ ਲਾਉਣੇ ਦੇ ਪਿੰਡਾਂ ਦੀ ਸੰਗਤ ਆ, ਕਿਉਂਕਿ ਪਹਿਲਾਂ ਵਾਲੀ ਦਾਨ ਪਾਤਰ ਸੇਵਾ। ਹਾਂਜੀ
ਕੱਲ ਬੋਲਟ ਮੋਟਰਸਾਈਕਲ ਜਿਹੜਾ ਸਪੈਸ਼ਲ ਮਿੰਨੀ ਡਰਾਤੀ ਜੀ, ਉਹ ਵੀਰ ਬੋਲਟ ਮੋਟਰਸਾਈਕਲ ਲੈ ਕੇ ਗਏ ਨੇ।
ਹਾਂਜੀ, ਉਹ ਲੈ ਕੇ ਜੀ ਆਪਾਂ ਵੀਡੀਓ ਦੇਖੀ ਆ ਤੁਹਾਡੀ।
ਹਾਂਜੀ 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 ਹਾਂਜੀ
ਹਾਂਜੀ, ਸਮਰਾਲੇ
ਸਮਰਾਲੇ ਸਮਰਾਲੇ ਕੋਲ।
ਸਮਰਾਲੇ ਦੇ ਲਾਗੇ ਪਿੰਡ ਦੇ,
ਕੋਲੇ ਉਕਰਾ, ਉਕਰਾ ਕਿਹੜਾ ਪਿੰਡ ਸੀ?
ਨਾਂ ਨਹੀਂ।
ਉਰਨਾ, ਉਰਨਾ, ਉਰਨਾ। ਐ ਐ ਐ ਪੜ੍ਹੇ ਲਿਖੇ ਬੰਦੇ ਦਾ ਫਾਇਦਾ ਹੁੰਦਾ ਹੈ। ਤੇ ਸੰਗਤ ਜੀ, ਕਿਵੇਂ ਲੱਗਿਆ ਕੰਮ ਇੱਥੋਂ ਦੀ ਕਮੇਟੀ ਦਾ, ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਉਹਨਾਂ ਬਾਰੇ ਵੀ ਤੁਸੀਂ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਬਾਕੀ ਵੀਰ ਨੂੰ ਜਿਨ੍ਹਾਂ ਨੂੰ ਨਾਮ ਲੱਗੇ ਨੇ ਉਹਨਾਂ ਨੂੰ ਵਧਾਈਆਂ ਵੀ ਦੇਣੀਆਂ ਨੇ। ਤੇ ਨਾਮ ਸੰਗਤ ਜੀ ਸਾਰੇ ਮੈਨੂੰ ਲੱਗਦਾ ਤਕਰੀਬਨ ਨੇੜੇ ਲੱਗੇ ਹੋਣੇ ਦੇ ਤੇ ਹੋਣਗੇ ਨਾ ਜੀ, ਜਾਈ ਜਾਂਦੇ ਨੇ।
ਹਾਂਜੀ, ਜਾ ਰਹੇ ਨੇ ਜੀ ਬਾਕੀ
ਬਾਕੀ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਅੱਗੇ ਵੀ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਆ ਉਹਦਾ ਫੁੱਲ ਤੋਂ ਫੁੱਲ ਸਾਥ ਦੇਣਾ, ਤਾਂ ਜੋ ਜਿਹੜਾ ਇਸ ਦਰਬਾਰ ਸਾਹਿਬ ਦੀ, ਕਿਉਂਕਿ ਸੰਗਤ ਜੀ ਪਿੰਡ ਲੌਂਗੋਵਾਲ ਬਵੰਜਾ ਸ਼ਹੀਦਾਂ ਦੀ ਧਰਤੀ ਆ, ਉਹ ਅਰਦਾਸ ਦੇ ਵਿੱਚ ਵੀ ਜ਼ਿਕਰ ਹੁੰਦਾ, ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੁਣਦੇ ਆ, ਹਰ ਇੱਕ ਪਿੰਡ ਦੇ ਵਿੱਚ ਅਰਦਾਸ ਕੀਤੀ ਜਾਂਦੀ ਹੈ ਚਰਖੜੀਆਂ ਤੇ ਜਿਹੜੇ ਆ ਰਿਹਾ ਨਾ ਚਰ।
ਬੰਦ ਬੰਦ ਕਟਾਏ ਗਏ, ਦੇਗਾਂ 'ਚ ਵਾਲੇ ਗਏ ਜੀ।
ਹਾਂਜੀ ਹਾਂਜੀ, ਤੇ
ਇਹ ਅਸੀਂ ਇੱਕ ਦੱਸ ਦਈਏ, ਜਿਹੜੇ ਅ, ਸ਼ਹੀਦ ਭਾਈ ਮਨੀ ਸਿੰਘ ਨੇ, ਉਹ ਇੱਥੋਂ ਦੇ ਅ, ਜੰਪਲ ਨੇ ਇਸ ਪੱਤੀ ਦੇ, ਖਾਸ ਕਰਕੇ ਗਿਆਨੀ ਗਿਆਨ ਸਿੰਘ ਜੀ ਜਿਹੜੇ ਮਹਾਨ ਵਿਦਵਾਨ ਨੇ, ਤੇ ਅ, ਸ਼ਹੀਦ ਭਾਈ ਦਿਆਲਾ ਜੀ, ਮਤੀ ਦਾਸ, ਸਤੀ ਦਾਸ, ਉਹ ਇੱਥੋਂ ਦੇ ਅ, ਜਿਹੜੇ ਸ਼ਹੀਦ ਹੋਏ ਨੇ।
ਹਾਂਜੀ ਹਾਂਜੀ ਹਾਂਜੀ, ਹੂੰ
ਇੱਥੋਂ ਦੇ ਅ, ਆਪਣੇ ਅ, ਪਰਜਾ ਮੰਡਲ ਦੇ ਅ, ਭਾਈ ਆਪਣੇ ਗਿਆਨੀ ਗਿਆ- ਅ, ਭਗਵਾਨ ਸਿੰਘ, ਉਹ ਵੀ ਇੱਥੋਂ ਦੇ ਹੋਏ ਨੇਗੇ, ਜਿਹੜੀ
ਭਗਵਾਨ
ਠੀਕ ਹੈ ਜੀ,
ਕਾਮਰੇਡੀ ਲਹਿਰ ਦੇ ਇੱਕ ਉਸ ਸਮੇਂ ਦੇ ਬਹੁਤ ਮੰਨੇ ਪ੍ਰਮੰਨੇ ਦੇਸ਼ ਭਗਤ।
ਮੋਢੀ ਸੀਗੇ ਜੀ। ਠੀਕ ਹੈ ਜੀ।
ਹਾਂਜੀ।
ਸੋ ਸਾਰੀ ਸੰਗਤ ਨੂੰ ਬੇਨਤੀ ਵੀ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਗੁਰਦੁਆਰਾ ਯਾਦਗਾਰ ਸ਼ਹੀਦਾਂ ਦੇ ਵਿੱਚ ਪੱਤੀ ਦੁੱਲਟ ਦੇ ਵਿੱਚ ਦਾਨ ਪਾਤਰ ਸੇਵਾ ਸਕੀਮ ਖੁੱਲ੍ਹ ਗਈ, ਤਾਂ ਤੁਸੀਂ ਜੇ ਕਈ ਵਾਰੀ ਫੋਨ ਤੇ ਵੀ ਤੁਹਾਡੇ ਕੋਲੇ ਐਡ ਆਉਣੀ ਹੈ, ਜੇ ਨਹੀਂ ਵੀ ਯਕੀਨ ਆਉਂਦਾ ਤੁਸੀਂ ਇੱਥੇ ਆ ਕੇ ਜਿਹੜਾ ਪਰਚੀ ਪਾ ਸਕਦੇ ਹੋ ਤੇ ਲੱਖਾਂ ਦੇ ਨਾਮ ਹਜ਼ਾਰਾਂ ਦੇ ਵਿੱਚ, ਸੌਆਂ ਦੇ ਵਿੱਚ ਜਿੱਤ ਸਕਦੇ ਹੋ।
ਆ ਕੇ ਬਿਲਕੁਲ।
ਤੇ ਕਿਸਮਤ ਅਜਮਾਇਆ ਕਰੋ, ਪੁੰਨ ਨਾਲੇ ਫਲੀਆਂ ਦੋ ਤੋਂ ਸੇਵਾ ਦਾ ਮੌਕਾ ਵੀ ਤੁਹਾਨੂੰ ਮਿਲਦਾ। ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ। ਆ ਚਾਬੀ ਦੇ ਦਿਓ ਜੀ। ਲਓ ਜੀ, ਬਾਬਾ ਜੀ ਫੜਾ ਦੇਣਗੇ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਕੂਟਰੀ ਵਾਲੇ ਵੀਰਾਂ ਨੂੰ
ਲਓ ਜੀ, ਸਕੂਟਰੀ ਵਾਲੇ ਵੀਰ ਬਾਈ ਬਿੰਜਲ ਤੋਂ। ਸੰਗਤ ਵਿੰਜਲ ਵਾਲਿਆਂ ਨੂੰ ਜਾਂਦਿਆਂ ਨੂੰ ਦੇਖਿਓ। ਇਹ ਫਿਰ ਕਿੰਨੀ ਦੂਰ ਹੋਊ ਬਈ ਵਿੰਜਲ ਇੱਥੋਂ?
ਬੋਲੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੰਤਾਲੀ ਕਿਲੋਮੀਟਰ ਬਾ ਫਿਰ ਤਾਂ ਰਾਮ ਦੇ ਨਾਲ ਜਾਊ, ਸੱਠ ਪੈਂਹਠ ਕਿਲੋਮੀਟਰ ਜਾਂਦੀ ਹੈ ਨਾ ਜੀ?
ਪੰਤਾਲੀ ਜਾਂ ਪੰਜਾਹ ਦੇ ਨੇੜੇ ਹੈਗਾ ਜੀ।
ਹਾਂ, ਅਸੀਂ ਬੁਢਲਾਡੇ ਤੋਂ ਲਾਏ ਤੇ ਜੀ।
ਬੁਢਲਾਡੇ ਤੋਂ ਬੁਢਲਾਡਾ ਇੱਥੋਂ ਇੰਨਾ ਹੀ ਹੋਊਗਾ।
ਹਾਂਜੀ ਹਾਂਜੀ।
ਪੰਜਾਹ ਹੈ ਪੂਰਾ ਜਾਊਗੀ ਬਈ, ਹੱਸਦੀ ਖੇਡਦੀ ਜਾਊ, ਚਾਰਜ ਕਰ ਲਿਓ ਮੜੀ ਜੀ। ਹਾਂਜੀ, ਇਹ ਸਾਰੀ ਗੱਲ ਚਾਰਜ ਤੇ ਖੜੀ ਆ ਹੁਣ। ਤੇ ਇਹ ਹੈਗੀ ਸੀ ਵੀਰੇ ਆਪਣੇ ਕੋਲੇ ਪਹਿਲਾਂ?
ਨਹੀਂ, ਆਪਣੇ ਕੋਲ ਹੈ ਨਹੀਂ ਸੀਗੀ।
ਉਹ ਸੋਚਿਆ ਤਾਂ ਹੋਊਗਾ ਯਾਰ।
ਸੋਚਿਆ ਤਾਂ ਸੀਗਾ ਜੀ, ਪਰ ਰੱਬ ਨੇ ਆਪਣੀ ਸੁਣ ਲਈ।
ਸੁਣ ਲਈ।
ਹਾਂਜੀ ਹਾਂਜੀ।
ਠੀਕ ਹੈ, ਉਹ ਘਰੋਂ ਤਾਂ ਠੀਕ ਹੋ, ਵਧੀਆ ਸਰਦਾ ਪਰਦਾ?
ਠੀਕ ਹੈ, ਠੀਕ ਹੈ ਜੀ, ਪਰਿਵਾਰ ਵਧੀਆ ਜੀ ਆਪਣਾ।
ਠੀਕ ਹੈ। ਉਹ ਸਕੂਟਰੀ ਪਹਿਲੇ ਲਿਆਉਣ ਦੀ ਘੋਲ ਹੋ ਗਈ?
ਹਾਂਜੀ ਹਾਂਜੀ, ਕੋਲ ਸੀਗੀ ਜੀ।
ਉਹ ਪ੍ਰਮਾਤਮਾ ਨੇ ਦੇ ਦਿੱਤੀ।
ਹਾਂਜੀ, ਦੇਤੀ ਜੀ, ਦੇ।
ਜਵਾਕ ਮੰਗਦੇ ਹੋਣਗੇ ਨਾਲੇ ਹਨਾ ਇਹ, ਕਿਉਂਕਿ ਇਹਦੀ ਕੋਈ ਕਾਪੀ ਕਾਗਜ਼ ਦੀ ਵੀ ਨਹੀਂ ਲੋੜ ਪੈਂਦੀ। ਲਓ ਜੀ, ਸ਼ੇਅਰ ਜ਼ਰੂਰ ਕਰ ਦਿਓ, ਅੱਧੇ ਬੱਚੇ ਇਹਦੇ ਡਰਾਈਵਰ ਬਣ ਗਏ। ਤੇ ਧੰਨਵਾਦ ਜੀ ਸਾਰੀ ਸੰਗਤ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।